ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਨੇ ਲਿਖਣ ਵਾਲੇ ਨੇ ਲਿਖਿਆ, ਉਹ ਕਰਮਾਂ ਵਾਲੀਆਂ ਮਾਵਾਂ ਨੇ ਜਿਨ੍ਹਾਂ ਦੇ ਪੁੱਤਰ ਫੌਜੀ, ਸਮਾਜ ਸੇਵੀ ਤੇ ਸੰਤ ਨੇ। ਇਸ ਵਕਤ ਸਮਾਜ ਸੇਵੀ ਸਾਡੇ ਦੇ ਨਾਲ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਜਿਹੜੇ ਹੱਥ ਦੇ ਵਿੱਚ ਪੰਛੀਆਂ ਵਾਸਤੇ ਘਰ ਬਣਾ ਕੇ ਅੱਜ ਲਾ ਰਹੇ ਆ। ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ?
ਮੇਰਾ ਨਾਮ ਅਜੀਤਪਾਲ ਹੈ ਜੀ, ਮੁੱਖ ਅਧਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਸੰਤੂਵਾਲਾ।
ਅੱਛਾ, ਇੱਕ ਤੁਸੀਂ ਟੀਚਰ ਹੋ, ਜਿੱਥੇ ਨਾਲ ਨਾਲ ਲੋਕਾਂ ਨੂੰ ਸਿੱਖਿਆ ਵੀ ਦਿੰਦੇ ਹੋ, ਪੜ੍ਹਾਉਂਦੇ ਵੀ, ਬੱਚਿਆਂ ਦੇ ਤੁਹਾਡੇ ਪੜ੍ਹਾਏ ਬਹੁਤ ਸਾਰੇ ਅਫਸਰ ਵੀ ਲੱਗ ਜਾਣਗੇ। ਤਾਂ ਅੱਜ ਕੀ ਕਹਿਣਾ ਚਾਹੁੰਦੇ ਹੋ? ਅੱਜ ਸ਼ੁਭ ਦਿਹਾੜਾ ਵਾ, ਅੱਜ ਜਿਹੜੇ ਪੰਛੀਆਂ ਵਾਸਤੇ ਆਲ੍ਹਣੇ ਲਾ ਰਹੇ ਹੋ।
ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਰੁੱਖਾਂ ਦੀ ਵੱਢੋ ਵਢਾਈ ਬਹੁਤ ਹੋ ਰਹੀ ਹੈ, ਉਹਦੇ ਕਰਕੇ ਪੰਛੀ ਜਿਹੜੇ ਉਹ ਆਪਦੇ ਘਰਾਂ ਤੋਂ, ਆਲ੍ਹਣਿਆਂ ਤੋਂ ਦੂਰ ਹੋ ਰਹੇ ਆ। ਤਾਂ ਅਰੋੜਾ ਮਹਾਸਭਾ ਜੀਰਾ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਆ ਜਿਹੜਾ ਕਿ ਪੰਛੀਆਂ ਦੇ ਘਰ ਜਿਹੜੇ ਬਣਾ ਕੇ ਉਹਨਾਂ ਨੂੰ ਆਵਾਸ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਨਾਲ ਦੀ ਨਾਲ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦਾ ਜਿਹੜਾ ਕੁਦਰਤੀ ਆਵਾਸ ਹੈ, ਜਿਹੜੇ ਰੁੱਖ ਆ, ਕਿਉਂਕਿ ਇਹ ਇੱਕ ਆਰਟੀਫਿਸ਼ੀਅਲ ਆਵਾਸ ਅਸੀਂ ਜ਼ਰੂਰ ਉਹਨਾਂ ਨੂੰ ਦੇ ਰਹੇ ਹਾਂ, ਪਰ ਜੋ ਉਹਨਾਂ ਦਾ ਕੁਦਰਤੀ ਜਗ੍ਹਾ ਹੈ ਜਿੱਥੇ ਰਹਿਣ ਲਈ ਉਹਨਾਂ ਨੂੰ ਦਰਖਤ ਚਾਹੀਦੇ ਆ, ਤਾਂ ਅਰੋੜਾ ਮਹਾਸਭਾ ਵੱਲੋਂ ਅੱਜ ਦੇ ਦਿਹਾੜੇ 101 ਦਰਖਤ ਔਰ ਸਮੇਤ ਉਹਨਾਂ ਦੀ ਲੇਬਰ, ਜਿੱਥੇ ਵੀ ਉਹ ਛਾਂਦਾਰ ਬੂਟਿਆਂ ਦੀ ਲੋੜ ਹੋਏਗੀ, ਤਾਂ ਕਿ ਪੰਛੀ ਉਹਨਾਂ ਦੇ ਆਪਦਾ ਕੁਦਰਤੀ ਆਵਾਸ ਵੀ ਬਣਾ ਸਕਣ। ਤਾਂ ਉਹ ਸਾਡੇ ਵੱਲੋਂ ਜਿਹੜੇ
ਮੇਰਾ ਨਾਮ ਸੁਖਵੀਰ ਸਿੰਘ ਸ਼ੀਰਾ, ਜੈ ਹਿੰਦ ਸਿਕਿਉਰਿਟੀ ਸਰਵਿਸ ਪੰਜਾਬ, ਅਸੀਂ ਸਿਕਿਉਰਿਟੀ ਪੁਆਇੰਟ ਕਰਦੇ ਔਰ ਅੱਜ ਬਹੁਤ ਹੀ ਸਤਿਕਾਰ ਦੀ ਗੱਲ ਆ ਜੋ ਸਾਡੇ ਪ੍ਰਧਾਨ ਜੀ ਸਰਦਾਰ ਚਰਨਜੀਤ ਸਿੰਘ ਸਿੱਕੀ ਸਾਹਿਬ, ਅਰੋੜਾ ਮਹਾਸਭਾ ਦੇ ਪ੍ਰਧਾਨ ਪੰਜਾਬ ਦੇ, ਔਰ ਸਰਦਾਰ ਰਾਕਮ ਸਿੰਘ ਜੀ ਜੋ ਸ਼ਹਿਰੀ ਪ੍ਰਧਾਨ ਨੇ, ਔਰ ਸਾਰੀ ਟੀਮ ਉਹਨਾਂ ਦੀ ਔਰ ਸਮੁੱਚੀ ਲੀਡਰਸ਼ਿਪ ਉਹਨਾਂ ਦੀ ਜੋ ਪੂਰੇ ਪੰਜਾਬ ਦੇ ਵਿੱਚ ਵੱਡਾ ਉਪਰਾਲਾ ਕਰ ਰਹੇ, ਅਸੀਂ ਸ਼ਲਾਘਾ ਕਰਦੇ ਹਾਂ ਔਰ ਬਹੁਤ ਸਤਿਕਾਰ ਕਰਦੇ ਹਾਂ। ਪ੍ਰਮਾਤਮਾ ਉਹਨਾਂ ਨੂੰ ਵੱਡੀ ਤਰੱਕੀ ਤੇ ਲੈ ਕੇ ਜਾਵੇ।
ਮੈਂ ਕਰਮਜੀਤ ਸਿੰਘ ਕੌੜਾ, ਯੂਥ ਕਸ਼ਮੀਰ ਰਾਜਪੂਤ ਸਭਾ ਜੀਰਾ। ਅੱਜ ਜੋ ਯੂਥ ਅਰੋੜ ਵੰਸ਼ ਸਭਾ ਵੱਲੋਂ ਪੰਛੀਆਂ ਦੇ ਰਹਿਣ ਬਸੇਰੇ ਲਈ ਆਲ੍ਹਣੇ ਲਗਾਏ ਜਾ ਰਹੇ ਹਨ, ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹ ਉਪਰਾਲੇ ਸਾਰੀਆਂ ਸੰਸਥਾਵਾਂ ਨੂੰ ਕਰਨੇ ਚਾਹੀਦੇ ਹਨ।
ਅਸੀਂ ਇਹ ਰਲ ਮਿਲ ਕੇ ਉਪਰਾਲਾ ਕਰ ਰਹੇ ਹਾਂ। 5000 ਘਰ ਲਾਵਾਂਗੇ ਔਰ 101 ਘਰ ਅਸੀਂ ਹੁਣ ਰਾਮਗੜ੍ਹੀਆ ਬਰਾਦਰੀ ਵੱਲੋਂ ਬਣਾ ਕੇ ਦੇਵਾਂਗੇ ਇਹਨਾਂ ਨੂੰ ਔਰ ਨਾਲ ਇਹਨਾਂ ਦੇ ਦਰਖਤ ਵੀ ਲਾਵਾਂਗੇ।
ਤਾਂ ਬਹੁਤ ਹੀ ਵਧੀਆ ਹੈ ਬੇਜ਼ੁਬਾਨ ਪੰਛੀਆਂ ਦੇ ਲਈ।
ਜੀ।
ਤੇ ਗਰਮੀ ਤੋਂ ਬਚਣ ਵਾਸਤੇ ਆਪਣੇ ਆਰਾਮ ਨਾਲ ਆਪਦਾ ਆਰਾਮ ਕਰਨਗੇ ਪੰਛੀ।
ਜੋ ਕਿ ਪੰਛੀਆਂ ਦੇ ਘਰ ਬਣਾਏ ਜਾ ਰਹੇ ਨੇ, ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵਾਂ ਵੀ ਸਰਕਾਰ ਇਹ ਪੰਛੀਆਂ ਬਾਰੇ ਵੀ ਕੁਝ ਸੋਚੇ। ਆਮ ਮਤਲਬ ਵਿਅਕਤੀ ਦਾ ਇੱਕ ਦਾ ਘਰ ਜਦੋਂ ਕੋਈ ਸਾੜਦਾ ਤਾਂ ਉਹਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ, ਪਰ ਪੰਛੀਆਂ ਨੂੰ ਮਤਲਬ ਪੰਛੀਆਂ ਬਾਰੇ ਵੀ ਸੋਚਣਾ ਚਾਹੀਦਾ ਹੈ। ਬਹੁਤ ਵਧੀਆ ਮੁਹਿੰਮ ਚਲਾਈ ਜਾ ਰਹੀ ਆ ਤੇ ਮੈਂ ਵੱਧ ਤੋਂ ਵੱਧ ਯੂਥ ਨੂੰ ਕਹਿਣਾ ਕਹੂੰਗਾ ਵੀ ਇੱਦਾਂ ਦੇ ਕੰਮ ਕਰੋ ਤੇ ਅੱਗੇ।